ਬੱਚਿਆਂ ਦੇ ਵਿੱਚ ਲਗਾਤਾਰ ਫੋਨ ਵੇਖਣ ਦਾ ਟਰੈਂਡ ਵੱਧ ਰਿਹਾ ਹੈ। ਤੁਸੀਂ ਘਰਾਂ ਦੇ ਵਿੱਚ ਅਕਸਰ ਦੇਖਦੇ ਹੋਵੋਗੇ ਕਿ ਜਦੋਂ ਬੱਚੇ ਜਦੋਂ ਬੱਚੇ ਨੂੰ ਫੋਨ ਦੇ ਕੇ ਬਿਠਾ ਦਿੱਤਾ ਜਾਂਦਾ ਤਾਂ ਬੱਚਾ ਬੜਾ ਸ਼ਾਂਤੀ ਦੇ ਨਾਲ ਘੰਟਿਆਂ ਬੱਧੀ ਬੈਠਾ ਰਹਿੰਦਾ ਅਤੇ ਸਾਨੂੰ ਡਿਸਟਰਬ ਵੀ ਨਹੀਂ ਕਰਦਾ। ਅਤੇ ਇਹ ਬੰਦੇ ਨੇਗੇ ਜਿਹੜੇ ਯੂਟਿਊਬ ਦੇ ਥਰੂ ਇਕੱਲਾ ਬੋਲ ਬੋਲ ਕੇ ਮੁੱਦਿਆਂ ਨੂੰ ਉਛਾਲਦੇ ਨੇ, ਪਰ ਇਹਨਾਂ ਦੇ ਕੋਲ ਕਿਸੇ ਮੁੱਦੇ ਦਾ ਹੱਲ ਨਹੀਂ ਹੁੰਦਾ। ਪਰ ਇਹ ਆਪਣੀ ਘੱਟ ਸਮਝ ਦੇ ਨਾਲ Social media ਦੇ ਉੱਪਰ ਐਸੇ ਲੋਕਾਂ ਦੇ ਖਿਲਾਫ ਇੱਕ ਵੀਡੀਓ ਛੱਡਦੇ ਨੇ ਜਾਂ ਕੁਛ ਕੋਈ ਵੀ ਤਰੀਕਾ ਪ੍ਰੈਪੋਗੰਡਾ ਸਟਾਰਟ ਕਰ ਲੈਂਦੇ ਨੇ, ਆਪਣੇ ਫੋਲੋਅਰਸ ਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਟਾਰਗੇਟ ਕਰਕੇ ਕੋਈ ਨਾ ਕੋਈ ਮਤਲਬ ਕਿ ਨਵਾਂ ਸੱਪ ਕੱਢਦੇ ਰਹੋ। ਇੱਥੇ ਬੱਚਿਆਂ ਦੇ ਉੱਪਰ ਖਾਸ ਕਰਕੇ ਫੋਨ ਦੇ, Social media ਦੇ ਬੜੇ ਗੰਦੇ ਪ੍ਰਭਾਵ ਪੈ ਰਹੇ ਨੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ Manjinder Makha ਦਾ Punjabi News Paper ਦੇ ਉੱਪਰ ਤੁਹਾਡਾ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਆਪਾਂ ਦੇਸ਼ ਵਿਦੇਸ਼ ਅਤੇ ਪੰਜਾਬ ਦੇ ਭਖਦੇ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਪਿਛਲੇ ਦਿਨੀ ਲੁਧਿਆਣਾ ਇਲੈਕਸ਼ਨ ਲੰਘ ਕੇ ਗਈ ਹੈ, ਉਸ ਦੇ ਉੱਪਰ ਆਪਾਂ ਵਿਚਾਰ ਚਰਚਾ ਕੀਤੀ, ਜਾਂ ਫਿਰ ਈਰਾਨ ਅਤੇ ਇਜ਼ਰਾਈਲ ਦੇ ਯੁੱਧ ਦੇ ਵਿੱਚ ਅਮਰੀਕਾ ਦੀ ਭੂਮਿਕਾ ਅਤੇ ਵਿਸ਼ਵ ਦੇ ਵਿੱਚ ਇਸ ਯੁੱਧ ਦੇ ਨਾਲ ਜੋ ਜੋ ਵਾਪਰਿਆ ਉਹਦੇ ਉੱਪਰ ਆਪਾਂ ਗੱਲਬਾਤ ਕੀਤੀ। ਪਰ ਇਹ ਸਾਰੀਆਂ ਚਰਚਾਵਾਂ ਦੇ ਵਿੱਚੋਂ ਇੱਕ ਗੱਲ ਨਿਕਲ ਕੇ ਬਾਹਰ ਆਈ ਹੈ ਕਿ ਕਰੋਨਾ ਤੋਂ ਬਾਅਦ ਲਗਾਤਾਰ ਦੁਨੀਆ ਦੇ ਵਿੱਚ ਵੱਡੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ। ਦੁਨੀਆ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਕਾਹਲੀ ਦੇ ਵਿੱਚ ਨਜ਼ਰ ਆਈ ਹੈ। ਜਿਹੜਾ ਬਿਜ਼ਨਸ ਮਾਡਲ ਨੇ ਉਹ ਬਦਲ ਗਏ ਨੇ। ਕਿਤੇ ਨਾ ਕਿਤੇ ਹੁਣ ਖੁਰਾਕ ਸੰਬੰਧੀ ਜਿਹੜੇ ਬਿਜ਼ਨਸ ਨੇ ਉਸ ਨੂੰ ਤਵੱਜੋ ਦਿੱਤੀ ਜਾ ਰਹੀ ਹੈ, ਜਾਂ ਫਿਰ ਆਪਾਂ ਗੱਲ ਕਰੀਏ ਕਿ ਜ਼ਮੀਨਾਂ ਦੇ ਭਾਅ ਪੂਰੀ ਦੁਨੀਆ ਦੇ ਵਿੱਚ ਤੇਜ਼ੀ ਦੇ ਨਾਲ ਵੱਧ ਰਹੇ ਨੇਗੇ। ਅਤੇ ਇਸ ਦੇ ਵਿੱਚ ਕੁਛ ਚੀਜ਼ਾਂ ਖਤਰਨਾਕ ਵੀ ਵਾਪਰ ਰਹੀਆਂ ਨੇ, ਖਾਸ ਕਰਕੇ ਨਵੀਂ ਜਨਰੇਸ਼ਨਸ ਨੂੰ ਲੈ ਕੇ ਕਿ ਦੁਨੀਆ ਦੇ ਉੱਪਰ ਜੋ ਐਜੂਕੇਸ਼ਨ ਮਾਡਲ ਚੱਲ ਰਿਹਾ ਉਸ ਕਰਕੇ ਮਨੁੱਖੀ ਸਰੀਰਕ ਸਿਹਤ ਅਤੇ ਦਿਮਾਗੀ ਸਿਹਤ ਦਾ ਮੁੱਦਾ ਬੜਾ ਵੱਡਾ ਬਣਿਆ ਹੋਇਆ ਹੈਗਾ। ਹਰ ਦੂਜਾ ਤੀਜਾ ਆਦਮੀ ਡਿਪਰੈਸ਼ਨ ਦਾ ਸ਼ਿਕਾਰ ਹੈ। ਕਾਰਨ ਉਸਦੇ ਬਹੁਤ ਸਾਰੇ ਨੇਗੇ। ਇੱਕ ਸਭ ਤੋਂ ਵੱਡਾ ਜਿਹੜਾ ਕਾਰਨ ਜਿਸ ਦੇ ਉੱਪਰ ਆਪਾਂ ਗੱਲਬਾਤ ਕਰਨੀ ਹੈ ਉਹ ਹੈਗਾ ਲੋੜ ਤੋਂ ਜ਼ਿਆਦਾ ਇਨਫੋਰਮੇਸ਼ਨ। ਇਹ ਇੱਕ ਆਪਾਂ ਕਹਿ ਸਕਦੇ ਹਾਂਗੇ ਕਿ ਇਹ ਐਜੂਕੇਸ਼ਨ ਸਿਸਟਮ ਦਾ ਹੀ ਇੱਕ ਪੁਆਇੰਟ ਹੈ ਜਿਸ ਦੇ ਉੱਪਰ ਵਿਚਾਰ ਚਰਚਾ ਕਰਨੀ ਬਣਦੀ ਹੈ। ਕੀ ਸਾਡਾ ਦਿਮਾਗ ਇੰਨੀਆਂ ਸੂਚਨਾਵਾਂ ਨੂੰ ਗ੍ਰਹਿਣ ਕਰਨ ਦੇ ਲਈ ਤਿਆਰ ਹੈ ਜਿੰਨੀਆਂ ਸੂਚਨਾਵਾਂ ਇੱਕ ਆਮ ਵਿਅਕਤੀ ਦੇ ਦਿਮਾਗ ਤੱਕ ਪਹੁੰਚਣ ਲੱਗ ਗਈਆਂ? ਖਾਸ ਕਰਕੇ ਪੰਜਾਬ ਦੀਆਂ ਸੱਥਾਂ ਦੇ ਵਿੱਚ ਬੈਠੇ ਬਜ਼ੁਰਗਾਂ ਦੇ ਤੱਕ ਜਦੋਂ ਈਰਾਨ ਇਜ਼ਰਾਈਲ ਯੁੱਧ ਨੂੰ ਲੈ ਕੇ ਗਾਹਾਂ ਡੀਪ ਜਿਹੜੀ ਜਾਣਕਾਰੀ ਹੈ, ਉਹ ਕਿਹੜੇ ਬੰਬ ਵਰਤੇ ਗਏ, ਕਿੱਥੇ ਕੀ ਹੋ ਰਿਹਾ, ਕੱਚੇ ਤੇਲ ਦੀਆਂ ਕੀਮਤਾਂ, ਅਮਰੀਕਾ ਕੀ ਕਰ ਰਿਹਾ, ਹਿੰਦੁਸਤਾਨ ਭਾਰਤ ਦੇ ਵਿੱਚ ਪਾਕਿਸਤਾਨ ਦੇ ਵਿੱਚ ਕੀ ਚੱਲ ਰਿਹਾ, ਖੇਡਾਂ ਦੇ ਵਿੱਚ ਕੀ ਚੱਲ ਰਿਹਾ, ਕੀ ਸੱਚਮੁੱਚ ਸਾਡੇ ਦਿਮਾਗ ਨੂੰ ਇੰਨੀ ਜਾਣਕਾਰੀ ਦੀ ਲੋੜ ਹੈ?
ਜੇ ਅਸੀਂ ਇੱਕ ਐਸੇ ਵਿਅਕਤੀ ਦਾ ਦਿਮਾਗ ਜਿਹੜਾ ਇਹਨਾਂ ਸਭ ਚੀਜ਼ਾਂ ਤੋਂ ਬਹੁਤ ਦੂਰ ਹੈ ਅਤੇ ਇੱਕ ਐਸੇ ਵਿਅਕਤੀ ਦਾ ਦਿਮਾਗ ਜਿਹੜਾ ਚੌਵੀ ਘੰਟੇ ਫੋਨ ਦੇ ਉੱਪਰ ਆਪਣੇ ਦਿਮਾਗ ਨੂੰ ਨੌਲੇਜ ਦੇ ਨਾਲ ਲਾ ਲਓ ਜਾਂ ਫਿਰ ਜਾਣਕਾਰੀਆਂ ਦੇ ਨਾਲ ਫੀਡ ਕਰ ਰਿਹਾ, ਉਹਨੂੰ ਕੰਪੇਅਰ ਕਰਕੇ ਦੇਖੀਏ ਤਾਂ ਤੁਸੀਂ ਦੇਖੋਗੇ ਕਿ ਇੱਕ ਅਨਪੜ੍ਹ ਵਿਅਕਤੀ ਜਿਸ ਨੂੰ ਦੁਨੀਆ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਜਿਸ ਦੇ ਦਿਮਾਗ ਤੱਕ ਇਨਫੋਰਮੇਸ਼ਨ ਬਹੁਤ ਘੱਟ ਪਹੁੰਚ ਰਹੀ ਹੈ, ਉਹ ਦਿਮਾਗੀ ਤੌਰ 'ਤੇ ਤੰਦਰੁਸਤ ਹੈ। ਇਹਦਾ ਕਾਰਨ ਇੱਕ ਤਾਂ ਇਹ ਹੈ ਕਿ Social media ਦੇ ਉੱਪਰ ਪਲ ਪਲ ਦੀਆਂ ਖਬਰਾਂ। ਹੁਣ Social media ਸਿਰਫ ਫੋਟੋ ਪਾਉਣ ਜਾਂ ਮਨੋਰੰਜਨ ਦਾ ਸਾਧਨ ਨਹੀਂ ਰਹਿ ਗਿਆ, ਇਹ ਜਾਣਕਾਰੀਆਂ ਦੇਣ ਦੇ ਲਈ ਇੱਕ ਵੱਡਾ ਸਾਧਨ ਹੈ, ਖਾਸ ਕਰਕੇ ਫੇਸਬੁੱਕ, ਇੰਸਟਾਗ੍ਰਾਮ ਹੋ ਗਿਆ ਜਾਂ ਯੂਟਿਊਬ ਹੋ ਗਿਆ। ਇਹਦੇ ਵਿੱਚ ਪਹਿਲਾ ਇੱਕ ਪੁਆਇੰਟ ਜਿਸ ਦੇ ਉੱਪਰ ਮੈਂ ਵਿਚਾਰ ਚਰਚਾ ਕਰਨਾ ਚਾਹੁੰਦਾ ਕਿ ਬੱਚਿਆਂ ਦੇ ਵਿੱਚ ਲਗਾਤਾਰ ਫੋਨ ਵੇਖਣ ਦਾ ਟਰੈਂਡ ਵੱਧ ਰਿਹਾ ਹੈ। ਤੁਸੀਂ ਘਰਾਂ ਦੇ ਵਿੱਚ ਅਕਸਰ ਦੇਖਦੇ ਹੋਵੋਗੇ ਕਿ ਜਦੋਂ ਬੱਚੇ ਜਦੋਂ ਬੱਚੇ ਨੂੰ ਫੋਨ ਦੇ ਕੇ ਬਿਠਾ ਦਿੱਤਾ ਜਾਂਦਾ ਤਾਂ ਬੱਚਾ ਬੜਾ ਸ਼ਾਂਤੀ ਦੇ ਨਾਲ ਘੰਟਿਆਂ ਬੱਧੀ ਬੈਠਾ ਰਹਿੰਦਾ ਅਤੇ ਸਾਨੂੰ ਡਿਸਟਰਬ ਵੀ ਨਹੀਂ ਕਰਦਾ। ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ, ਜਿਹੜੀ ਹੁਣ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਉੱਨੀ ਸੌ ਨੱਬੇ ਤੋਂ ਬਾਅਦ ਜੰਮੇ ਨੇ, ਉਹ ਜਦੋਂ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਨੇ ਅਤੇ ਉਹਦੇ ਵਿੱਚ ਜਿਹੜੀ ਇੱਕ ਸਭ ਤੋਂ ਵੱਡੀ ਗਿਰਾਵਟ ਆਈ ਹੈ, ਉਹ ਇਹ ਹੈ ਕਿ ਉਹ ਬੱਚਿਆਂ ਤੋਂ ਖਹਿੜਾ ਛੁਡਵਾਉਣ ਦੇ ਲਈ ਉਹਨਾਂ ਨੂੰ ਫੋਨ ਦੇ ਰਹੇ ਨੇਗੇ। ਉਹ ਫੋਨ ਦੇਣ ਕਰਕੇ ਜਿਹੜੇ ਬੱਚੇ ਨੇਗੇ, ਉਹਨਾਂ ਦੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਇੰਟਰਟੇਨਮੈਂਟ ਆ ਜਾਂ ਖੇਡਾਂ, ਜਿਹੜਾ ਮਤਲਬ ਕਿ ਆਪਦੇ ਆਪ ਨੂੰ ਸੈਟਿਸਫਾਈ ਕਰਨ ਦੇ ਲਈ ਉਹ ਫੋਨ ਨੂੰ ਇੱਕ ਬਿਹਤਰ ਵਿਕਲਪ ਮੰਨ ਰਹੇ ਨੇ ਗਰਾਊਂਡ ਦੇ ਨਾਲੋਂ। ਹੁਣ ਤੁਸੀਂ ਦੇਖਿਆ ਹੋਊਗਾ ਕਿ ਬੱਚੇ ਰੇਤੇ ਦੇ ਵਿੱਚ ਨਹੀਂ ਲਿਟਦੇ, ਬੱਚੇ ਰੇਤਾ ਨਹੀਂ ਖਾਂਦੇ, ਬੱਚੇ ਮੀਂਹ ਦੇ ਵਿੱਚ ਨਹੀਂ ਨਹਾਉਂਦੇ। ਉਹਨਾਂ ਨੂੰ ਲੱਗਦਾ ਕਿ ਫੋਨ ਇੱਕ ਬਹੁਤ ਜ਼ਿਆਦਾ ਬਿਹਤਰ ਚੀਜ਼ ਹੈ। ਉਹਦੇ ਵਿੱਚ ਇਕੱਲੇ ਫੋਨ ਦੇ ਵਿੱਚ ਸਿਰਫ ਰੀਲਸ ਹੋ ਗਈਆਂ ਜਾਂ ਫਿਰ ਗੇਮਸ ਹੋ ਗਈਆਂ, ਇਹਨਾਂ ਚੀਜ਼ਾਂ ਦੇ ਨਾਲ ਜਿਹੜੇ ਸਾਡੇ ਦਮ ਬੱਚਿਆਂ ਦੇ ਦਿਮਾਗ ਨੇ ਉਹ ਕਿਤੇ ਨਾ ਕਿਤੇ ਸੁੰਗੜ ਰਹੇ ਨੇਗੇ, ਜਿਨ੍ਹਾਂ ਦੇ ਰਿਜ਼ਲਟ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣੇ ਸ਼ੁਰੂ ਹੋ ਜਾਣਗੇ। ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ ਸਾਡੇ ਬੱਚੇ ਪੀੜਤ ਹੋ ਜਾਣਗੇ ਦਿਮਾਗੀ ਤੌਰ 'ਤੇ ਅਤੇ ਸਰੀਰਕ ਤੌਰ 'ਤੇ। ਇੱਕ ਫਿੱਟ ਵਿਅਕਤੀ, ਇੱਕ ਫਿੱਟ ਫਿੱਟ ਆਦਮੀ ਅਸੀਂ ਸਮਾਜ ਨੂੰ ਨਹੀਂ ਦੇ ਸਕਾਂਗੇ। ਦੂਜਾ ਹੈਗਾ ਗਾ ਕਿ ਫੇਕ ਨਿਊਜ਼। ਜਦੋਂ ਅਸੀਂ ਓਵਰ ਫੀਡਿੰਗ ਦੀ ਗੱਲ ਕਰਦੇ ਹਾਂ ਦਿਮਾਗ ਨੂੰ, ਉਹਦੇ ਵਿੱਚ ਜਿਹੜੀ ਇੱਕ ਫੇਕ ਨਿਊਜ਼ ਦਾ ਜਿਹੜਾ ਵਿਸ਼ਾ ਉਹ ਬਹੁਤ ਵੱਡਾ ਗਾ। ਅੱਜ ਜਦੋਂ ਅਸੀਂ ਐਗਜ਼ਾਮਪਲ ਦੇਣੀ ਹੋਵੇ ਕਿ ਮਤਲਬ ਕਿ ਫੇਕ ਨਿਊਜ਼ ਕਿੰਨੀ ਕੁ ਹੈ ਅਤੇ ਅਥੈਂਟਿਕ ਨਿਊਜ਼ ਕਿੰਨੀ ਕੁ ਹੈ, ਤਾਂ ਇੰਡੀਆ ਵਰਗੇ ਮੁਲਕਾਂ ਦੇ ਵਿੱਚ ਤਾਂ ਹਾਸੋਹੀਣੀ ਗੱਲ ਹੋ ਜਾਂਦੀ ਹੈ ਕਿ ਪੂਰੀ ਦੁਨੀਆ ਦੇ ਵਿੱਚ ਅਸੀਂ ਦੇਖਿਆ ਕਿ ਭਾਰਤ ਦੀ ਖਿੱਲੀ ਇਸ ਗੱਲ ਕਰਕੇ ਉਡਾਈ ਗਈ ਕਿ ਭਾਰਤ ਦੇ ਨਿਊ ਹਿੰਦੀ ਨਿਊਜ਼ ਚੈਨਲ ਨੇ ਇੰਨਾ ਕੁ ਜ਼ਿਆਦਾ ਮਿਸ ਇਨਫੋਰਮੇਸ਼ਨ ਲੋਕਾਂ ਨੂੰ ਦਿੱਤੀ, ਜਿਹਦੇ ਵਿੱਚ ਬਹੁਤ ਸਾਰੇ ਵੱਡੇ ਪੱਤਰਕਾਰਾਂ ਨੇ ਇੱਥੋਂ ਤੱਕ ਇਹ ਗੱਲ ਕਹੀ ਕਿ ਭਾਰਤ ਦੇ ਜਿਹੜੇ ਜਹਾਜ਼ ਨੇ ਉਹ ਇਸਲਾਮਾਬਾਦ ਤੱਕ ਪਹੁੰਚ ਗਏ। ਜਾਂ ਫਿਰ ਅਸੀਂ ਥੋੜ੍ਹਾ ਪਿੱਛੇ ਜਾ ਕੇ ਦੇਖੀਏ, ਜਦੋਂ ਨੋਟਬੰਦੀ ਹੋਈ ਹੈ ਤਾਂ ਉਹਦੇ ਵਿੱਚ ਕਿਹਾ ਗਿਆ ਕਿ ਇੱਕ ਚਿੱਪ ਦਾ ਜਿਹੜਾ ਮਤਲਬ ਕਿ ਦੋ ਹਜ਼ਾਰ ਦੇ ਨੋਟ ਦੇ ਵਿੱਚ ਹੋਊਗੀ। ਇਹੋ ਜਿਹੀਆਂ ਬਹੁਤ ਸਾਰੀਆਂ ਜਾਣਕਾਰੀਆਂ ਇਹਦੇ ਉੱਪਰ ਆਪਾਂ ਤਾਂ ਵਿਚਾਰ ਚਰਚਾ ਕਰ ਲੈਂਦੇ ਹਾਂ, ਜਿਹੜੇ ਲੋਕ ਆਪਦੇ ਆਪ ਨੂੰ ਪੜ੍ਹਿਆ ਲਿਖਿਆ ਮੰਨਦੇ ਨੇ ਜਾਂ ਜਿਹੜੇ ਥੋੜ੍ਹਾ ਬਹੁਤਾ ਵੀ ਜਾਣਕਾਰੀਆਂ ਦੀ ਘੋਖ ਕਰਨਾ ਜਾਣਦੇ ਨੇਗੇ। ਪਰ ਇੱਕ ਬਜ਼ੁਰਗ ਵਿਅਕਤੀ, ਇੱਕ ਅਨਪੜ੍ਹ ਵਿਅਕਤੀ ਜੋ ਯੂਟਿਊਬ ਦੇ ਉੱਪਰ ਸ਼ਾਮ ਨੂੰ ਖਬਰਾਂ ਸੁਣਦਾ ਜਾਂ ਕਿਸੇ ਵੀ ਵਿਚਾਰ ਚਰਚਾ ਨੂੰ ਸੁਣਦਾ, ਤਾਂ ਉਹ ਉਹਦੇ ਸਾਹਮਣੇ ਇਹੋ ਜਿਹੇ ਚੈਨਲ ਸਾਹਮਣੇ ਆ ਜਾਂਦੇ ਨੇ ਜਿਨ੍ਹਾਂ ਦੀ ਅਥੈਂਟੀਸਿਟੀ ਜ਼ੀਰੋ ਆ। ਉਹ ਇੱਕ ਐਸੇ ਭਰਮ ਦੇ ਵਿੱਚ, ਐਸੀ ਦੁਨੀਆ ਦੇ ਵਿੱਚ ਜਿਉਣ ਲੱਗ ਜਾਂਦੇ ਨੇ। ਅਕਸਰ ਅਸੀਂ ਸਾਡੀਆਂ ਮਾਵਾਂ ਨੂੰ ਦੇਖਿਆ, ਬਜ਼ੁਰਗਾਂ ਨੂੰ ਦੇਖਿਆ ਕਿ ਉਹ ਜਦੋਂ ਕਿਸੇ ਵੀ ਚੀਜ਼ ਬਾਰੇ ਗੱਲ ਕਰਦੇ ਆ ਤਾਂ ਉਹ ਐਸੇ ਚੈਨਲਾਂ ਦੇ ਹਵਾਲੇ ਦੇ ਨਾਲ ਗੱਲ ਕਰਦੇ ਆ ਕਿ ਜਿਹਦੇ ਵਿੱਚ ਅਥੈਂਟੀਸਿਟੀ ਜ਼ੀਰੋ ਆ ਗਈ। ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਖਤਰਨਾਕ ਰੂਪ ਧਾਰਨ ਕਰ ਜੂ, ਅੱਜ ਦੀ ਘੜੀ ਵੀ ਹੈ। ਅਤੇ ਉਹਦਾ ਜ਼ਿਆਦਾ ਵੱਡਾ ਕਾਰਨ ਹੈ ਵਿਊਅਰਸ਼ਿਪ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਇਹ ਲੋਕ ਪੈਸਾ ਕਮਾ ਸਕਣ। ਪਰ ਇਹਦੇ ਨਾਲ ਹੁੰਦਾ ਕੀ ਹੈ, ਇੱਕ ਐਸੇ ਸਮਾਜ ਦੀ ਸਿਰਜਣਾ ਹੁੰਦੀ ਹੈ ਜਿਹਦੇ ਵਿੱਚ ਨਰੋਆਪਣ ਨਹੀਂ ਹੁੰਦਾ, ਜਿਹਦੇ ਵਿੱਚ ਫੇਕ ਚੀਜ਼ਾਂ ਜ਼ਿਆਦਾ ਹੁੰਦੀਆਂ ਨੇਗੀਆਂ। ਜਿਵੇਂ ਇਸ ਵਕਤ ਦੋਨੇ ਮੁਲਕ ਭਾਰਤ ਅਤੇ ਪਾਕਿਸਤਾਨ ਆਪੋ ਆਪਣੇ ਲੈਵਲ 'ਤੇ ਜਿਹੜਾ ਯੁੱਧ ਹੋਇਆ ਉਹਨੂੰ ਸੈਲੀਬ੍ਰੇਟ ਕਰ ਰਹੇ ਨੇ। ਅਸੀਂ ਪਾਕਿਸਤਾਨ ਦੇ ਚੈਨਲਾਂ ਨੂੰ ਦੇਖਦੇ ਹਾਂ, ਉੱਥੇ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਭਾਰਤ ਨੂੰ ਇਸ ਯੁੱਧ ਦੇ ਵਿੱਚ ਹਰਾ ਦਿੱਤਾ, ਅਤੇ ਇੱਧਰ ਭਾਰਤ ਦੇ ਵਿੱਚ ਵੀ ਸੇਮ ਚੀਜ਼ ਚੱਲ ਰਹੀ ਹੈ। ਉਸ ਤੋਂ ਵੀ ਕਿਤੇ ਜ਼ਿਆਦਾ ਜਿਹੜਾ ਅਗਲਾ ਸਟੈਪ ਹੈ ਉਹ ਹੈਗਾ ਟਾਰਗੇਟ ਕਰਕੇ ਕਿਸੇ ਬੰਦੇ ਨੂੰ ਜਲੀਲ ਕਰਨ ਦਾ। ਤੁਸੀਂ ਦੇਖਿਆ ਹੋਊਗਾ ਕਿ ਅੱਜ ਜਦੋਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜਿੰਨੇ ਵੱਡੇ ਮੁੱਦੇ ਨੇਗੇ, ਉਹਨਾਂ ਦੇ ਹੱਲ ਦੇ ਵਾਸਤੇ ਜਦੋਂ ਕੋਈ ਬਹਿਸ ਛਿੜਦੀ ਹੈ ਤਾਂ ਉੱਥੇ ਜਿਹੜੇ ਕੁਛ ਕੁ ਯੂਟਿਊਬਰ ਨੇ ਜਿਨ੍ਹਾਂ ਨੇ ਆਪਣੀ ਲੋੜ ਤੋਂ ਜ਼ਿਆਦਾ ਬੋਲਬਾਣੀ ਦੇ ਲਈ, ਜਿਨ੍ਹਾਂ ਨੂੰ ਅਸੀਂ ਮੈਂ ਮੈਂ ਕਹਿੰਦਾ ਹੁੰਦਾ ਕਿ ਭੰਡ ਨੇਗੇ। ਜੇ ਬੇਸ਼ੱਕ ਅਸੀਂ ਬੁੱਢੇ ਨਾਲੇ ਦਾ ਮੁੱਦਾ ਹੀ ਇਸ ਦੇ ਵਿੱਚ ਲਿਆਈਏ ਕਿ ਬੁੱਢੇ ਨਾਲੇ ਦੇ ਮੁੱਦੇ ਦੇ ਉੱਪਰ ਇੱਕ ਬੜਾ ਵੱਡਾ ਇਕੱਠ ਕੀਤਾ ਗਿਆ। punjab ਦੇ ਸੋ ਕਾਲਡ ਜਿਹੜੇ ਬੁੱਧੀਜੀਵੀ ਨੇਗੇ ਉਹਨਾਂ ਨੇ ਆਪਦੇ ਲੈਵਲ ਦੇ ਉੱਪਰ ਇਕੱਠ ਕੀਤਾ ਅਤੇ ਫਿਰ ਇਹ ਗੱਲ ਕਹੀ ਕਿ punjab ਦੇ ਵਿੱਚ ਜਿਹੜੀ ਪਾਣੀਆਂ ਦੀ ਦਸ਼ਾ ਗੀ ਉਹ ਬਹੁਤ ਜ਼ਿਆਦਾ ਖਤਰਨਾਕ ਲੈਵਲ 'ਤੇ ਪ੍ਰਦੂਸ਼ਿਤ ਹੋ ਚੁੱਕੀ ਹੈਗੀ। ਪਰ ਇਹਦਾ ਹੱਲ ਕਿਹਦੇ ਕੋਲ ਹੈਗਾ? ਹੱਲ ਉਹ ਬੰਦਿਆਂ ਕੋਲੇ ਵੀ ਨਹੀਂ ਹੈਗਾ। ਫਿਰ ਉਹ ਕਰਦੇ ਕੀ ਨੇਗੇ ਕਿ ਜਿਨ੍ਹਾਂ ਲੋਕਾਂ ਦੇ ਘੱਟ ਫੋਲੋਅਰਸ ਨੇ ਪਰ ਉਹ ਆਪਣੇ ਆਪ ਦੇ ਵਿੱਚ ਥਿੰਕ ਟੈਂਕ ਮੰਨੇ ਜਾਂਦੇ ਨੇ, ਜਿਹੜੇ ਬੰਦੇ punjab ਦੀਆਂ ਜਾਂ ਕਿਸੇ ਵੀ ਸਮੱਸਿਆ ਨੂੰ ਹੱਲ ਕਰਨ ਦਾ ਮਾਦਾ ਰੱਖਦੇ ਨੇ, ਉਹ ਬੰਦੇ ਹੁਣ Social media ਤੋਂ ਦੂਰ ਹੋ ਗਏ, ਕਿਉਂਕਿ ਉਹ ਪਹਿਲਾਂ ਵੀ Social media 'ਤੇ ਨਹੀਂ ਸੀਗੇ। ਉਹ ਥਿੰਕ ਟੈਂਕ ਬਣੇ ਕਿਵੇਂ? ਉਹ ਕਿਤਾਬਾਂ ਪੜ੍ਹ ਪੜ੍ਹ ਕੇ ਬਣੇ ਨੇ, ਆਪਦੀਆਂ ਜਾਣਕਾਰੀਆਂ ਦੇ ਹਿਸਾਬ ਨਾਲ ਬਣੇ ਨੇ। ਪਰ ਜਿਹੜੇ ਇਹ ਬੰਦੇ ਨੇਗੇ, ਜਿਹੜੇ YouTube ਦੇ ਥਰੂ ਇਕੱਲਾ ਬੋਲ ਬੋਲ ਕੇ ਮੁੱਦਿਆਂ ਨੂੰ ਉਛਾਲਦੇ ਨੇ, ਪਰ ਇਹਨਾਂ ਦੇ ਕੋਲ ਕਿਸੇ ਮੁੱਦੇ ਦਾ ਹੱਲ ਨਹੀਂ ਹੁੰਦਾ। ਫਿਰ ਇਹ ਆਪਣੀ ਘੱਟ ਸਮਝ ਦੇ ਨਾਲ Social media ਦੇ ਉੱਪਰ ਐਸੇ ਲੋਕਾਂ ਦੇ ਖਿਲਾਫ ਇੱਕ ਵੀਡੀਓ ਛੱਡਦੇ ਨੇ ਜਾਂ ਕੋਈ ਕੋਈ ਵੀ ਤਰੀਕਾ ਪ੍ਰੈਪੋਗੰਡਾ ਸਟਾਰਟ ਕਰ ਲੈਂਦੇ ਨੇ, ਆਪਣੇ ਫੋਲੋਅਰਸ ਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਟਾਰਗੇਟ ਕਰਕੇ ਕੋਈ ਨਾ ਕੋਈ ਮਤਲਬ ਕਿ ਨਵਾਂ ਸੱਪ ਕੱਢਦੇ ਰਹੋ। ਇਹ ਇੱਕ ਨਵੀਂ ਕਿਸਮ ਦਾ ਕ੍ਰਾਈਮ ਹੈ ਜਿਹਨੂੰ ਅਸੀਂ ਮਤਲਬ ਕਿ ਕਿਤੇ ਵੀ ਪ੍ਰੂਫ ਨਹੀਂ ਕਰ ਸਕਦੇ, ਜਿਹੜਾ ਆਮ ਸਾਡੇ ਸਮਾਜ ਦੇ ਵਿੱਚ ਇੱਕ ਫੋੜੇ ਦੇ ਵਾਂਗੂ ਪਣਪ ਰਿਹਾ ਹੈਗਾ। ਇਹ ਅੱਜ ਦਾ ਜਿਹੜਾ ਸਾਡਾ ਮੁੱਦਾ ਸੀਗਾ ਕਿ Social media ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਵਰਗੇ ਮੁਲਕ ਦੇ ਵਿੱਚ, ਜਿੱਥੇ ਅਥੈਂਟਿਸਿਟੀ ਬਹੁਤ ਘੱਟ ਰਹਿ ਗਈ, ਜਿੱਥੇ ਸੋਚ ਵਿਚਾਰ ਕੇ ਗੱਲ ਕਰਨ ਵਾਲੇ ਲੋਕ ਘੱਟ ਰਹਿ ਗਏ, ਜਿੱਥੇ ਨਿਊਜ਼ ਦੀ ਅਥੈਂਟਿਸਿਟੀ ਘੱਟ ਰਹਿ ਗਈ, ਜਿੱਥੇ ਬੱਚਿਆਂ ਦੇ ਉੱਪਰ ਖਾਸ ਕਰਕੇ ਫੋਨ ਦੇ, Social media ਦੇ ਬੜੇ ਗੰਦੇ ਪ੍ਰਭਾਵ ਪੈ ਰਹੇ ਨੇ, ਤਾਂ ਕਰਕੇ ਜਿਹੜੀ ਕ੍ਰੀਏਟੀਵਿਟੀ ਹੈਗੀ ਉਸ ਨੂੰ ਵੱਡੀ ਸੱਟ ਲੱਗ ਰਹੀ ਹੈ, ਖਾਸ ਕਰਕੇ ਹੁਣ ਜਦੋਂ ਏ ਆਈ ਦਾ ਜ਼ਮਾਨਾ। ਪ੍ਰੋਗਰਾਮ ਮੈਂ ਖਤਮ ਕਰਨ ਲੱਗਿਆ ਸੀ, ਪਰ ਇੱਕ ਐਗਜ਼ਾਮਪਲ ਮੇਰੇ ਸਾਹਮਣੇ ਆ ਗਈ ਕਿ ਪਿਛਲੇ ਦਿਨੀ ਨਿਊਜ਼ੀਲੈਂਡ ਦੀ ਇੱਕ ਐਮ ਪੀ ਨੇ ਆਪਣੀਆਂ ਫੋਟੋਆਂ ਦਿਖਾਈਆਂ ਸੰਸਦ ਦੇ ਵਿੱਚ ਕਿ ਉਸ ਦੀਆਂ ਏ ਆਈ ਦੇ ਥਰੂ ਨਿਊਡ ਫੋਟੋਜ਼ ਬਣਾਈਆਂ ਗਈਆਂ ਅਤੇ ਪਬਲਿਕ ਦੇ ਵਿੱਚ ਪ੍ਰਸਾਰਿਤ ਕਰ ਦਿੱਤੀਆਂ ਗਈਆਂ। ਉਸਨੇ ਬੜੇ ਬੇਬਾਕ ਤਰੀਕੇ ਦੇ ਨਾਲ ਸੰਸਦ ਦੇ ਵਿੱਚ ਕਿਹਾ ਕਿ ਜਦੋਂ ਮੈਂ ਇੱਕ ਐਮ ਪੀ ਹੋ ਕੇ, ਇੱਕ ਐਡੀ ਵੱਡੀ ਰਾਜਨੇਤਾ ਹੋ ਕੇ ਸੇਫ ਨਹੀਂ, ਤਾਂ ਆਮ ਵਿਅਕਤੀ ਕਿਵੇਂ ਸੇਫ ਹੋ ਸਕਦਾ? ਤਾਂ ਕਰਕੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਿਚਾਰ ਕਰਨਾ ਪਊਗਾ ਕਿ ਸਾਡੀ ਐਜੂਕੇਸ਼ਨ ਕਿਵੇਂ ਦੀ ਹੋਵੇ, ਅਸੀਂ ਕਿਹੜੀਆਂ ਚੀਜ਼ਾਂ ਤੋਂ ਆਪਣੇ ਬੱਚਿਆਂ ਨੂੰ ਬਚਾ ਕੇ ਰੱਖ ਸਕੀਏ। ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇਹ ਮੁੱਦਾ ਸੀ ਜਿਸ ਦੇ ਉੱਪਰ ਆਪਾਂ ਵਿਚਾਰ ਚਰਚਾ ਕੀਤੀ ਹੈ। ਕੱਲ੍ਹ ਨੂੰ ਨਵੇਂ ਮੁੱਦੇ ਦੇ ਨਾਲ ਹਾਜ਼ਰ ਹੋਵਾਂਗੇ। ਸਾਡੇ ਸਾਰੇ ਦੋਸਤਾਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਸਾਡੇ ਚੈਨਲ ਨੂੰ subscribe ਕਰੋ, like ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਅਥੈਂਟਿਕ ਜਿਹੜਾ ਮਟੀਰੀਅਲ ਹੈ ਉਹ ਤੁਹਾਡੇ ਤੱਕ ਪਹੁੰਚਦਾ ਰਹੇ। ਸ਼ੁਕਰੀਆ ਜੀ।